ਮੈਂ ਮਿਸਤਰੀ ਦਾ ਮਿਸਤਰੀ ਦੇ ਮਗਰ ਕੰਮ ਕਰਦਾ, ਮਜ਼ਦੂਰ ਦਿਹਾੜੀ ਧੱਪਾ ਕਰਦਾ ਸੀ ਮੈਂ। ਅਤੇ ਮੇਰੀ ਘਰ ਦੀ ਆ ਕਿ ਲੋਕਾਂ ਦਾ ਕੰਮ ਕਰਕੇ ਅਤੇ ਘਰ ਦਾ ਡੰਗ ਕਰਾਉਂਦੇ। ਡੈਡੀ ਮੇਰਾ ਮੰਜੇ 'ਤੇ, ਮੰਮੀ ਮੇਰੀ ਵੀ ਘਰਾਂ ਦਾ ਕੰਮ ਕਰਦੀ ਜੀ। ਹਾਂਜੀ, ਮੇਰੇ ਦਰਦ ਨਿਕਲਦੀ ਚੂਲੇ 'ਚੋਂ ਅਤੇ ਮੈਂ ਮਤਲਬ ਬਿਆਸ ਦਿਖਾਉਂਦਾ ਰਿਹਾ ਜੇ, ਬੜੀ ਵਾਰੀ ਵਿਖਾਇਆ ਜੇ। ਇਹ ਪੰਜ ਸਾਲ ਤੋਂ ਮੇਰੇ ਮਤਲਬ ਦਿੱਕਤ ਸੀ ਚੂਲੇ ਨੂੰ, ਮਤਲਬ ਦਰਦ ਨਿਕਲਦੀ ਅਤੇ ਮੁੜ ਕੇ ਮੈਂ ਸੁਭਾਨਪੁਰ ਚਲ ਗਿਆ ਵਿਖਾਉਣ ਅਤੇ ਉੱਥੋਂ ਮੁੜ ਕੇ ਉਹਨਾਂ ਮੈਨੂੰ ਕਿਹਾ ਵੀ ਤੇਰੇ ਚੂਲੇ ਖਰਾਬ ਹੋ ਗਏ। ਮਤਲਬ ਮੈਂ ਯਾਨੀ ਕਿ ਮੇਰਾ ਕਾਰਡ 'ਤੇ ਉਹਨਾਂ ਆਪਰੇਸ਼ਨ ਕੀਤਾ ਅਤੇ ਚੂਲੇ ਦਾ ਆਪਰੇਸ਼ਨ ਕਰਤਾ ਉਹਨਾਂ, ਮਤਲਬ ਮਹੀਨੇ ਬਾਅਦ ਹੀ ਕੀਤਾ ਮੇਰਾ ਚੂਲੇ ਦਾ ਆਪਰੇਸ਼ਨ। ਅਤੇ ਮੁੜ ਕੇ ਯਾਨੀ ਕਿ ਦਿੱਕਤ ਇਹ ਆਈ ਕਿ ਮੇਰੇ ਦਰਦ ਨਹੀਂ ਹਟੀ, ਚੂਲਾ ਉਹਨਾਂ ਮੇਰਾ ਪਾ ਦਿੱਤਾ ਲੰਮਾ ਅਤੇ ਹੁਣ ਮੇਰੇ ਚੂਲੇ ਦੀ ਦਰਦ ਦਾ ਪਤਾ ਨਹੀਂ ਲੱਗਦਾ ਉਹਨਾਂ ਨੂੰ ਵੀ ਕਿੱਦਾਂ। Khalsaaid ਵੱਲੋਂ ਬਹੁਤ ਜ਼ਿਆਦਾ ਮਦਦ ਹੋਈ। ਉਹਨਾਂ ਮੈਨੂੰ ਦਾਖਲ ਕਰਾ ਛੱਡਿਆ। ਉਹਨਾਂ ਇਹ ਵੀ ਕਹਿ ਕਿਹਾ ਸੀ ਕਿ ਯਾਨੀ ਕਿ ਜੇ ਚੂਲੇ ਦੀ ਚੂਲਾ ਬਦਲਿਆ ਜਾਂਦਾ ਤਾਂ ਬਦਲਾ ਦਿਓ, ਜੇ ਜਿੱਦਾਂ ਵੀ ਤੁਹਾਡੇ ਕੋਲ ਹੁੰਦਾ ਕਰੋ ਇਹਦਾ ਹੱਲ ਮੁੰਡੇ ਦਾ, ਗਰੀਬ ਘਰੋਂ। ਅਤੇ ਮੈਂ ਉਹਨਾਂ ਨੂੰ ਬੜੀ ਉਹਨਾਂ ਮੇਰੀ ਮਦਦ ਕੀਤੀ Khalsaaid ਵੱਲੋਂ। ਉਹਨਾਂ ਮੈਨੂੰ ਐਤਕੀ ਦਵਾਈ ਵੀ ਦਵਾਈ। ਉਹ ਕਹਿੰਦੇ ਵੀ ਜਦੋਂ ਵੀ ਕੋਈ ਦਿੱਕਤ ਹੁੰਦੀ ਹੈ ਦੱਸੋ ਸਾਨੂੰ, ਅਤੇ ਅਸੀਂ ਤੁਹਾਡੀ ਮਦਦ ਲਈ ਬੈਠੇ ਹਾਂ, ਤੁਹਾਡੀ ਮਦਦ ਕਰਾਂਗੇ ਪੂਰੀ। ਉਹਨਾਂ ਬਹੁਤ ਮਦਦ ਕੀਤੀ ਹਾਂਜੀ ਮੇਰੀ, ਉਹਨਾਂ ਦਾ ਧੰਨਵਾਦ ਕਰਦਾ ਮੈਂ। ਉਹਨਾਂ ਬਹੁਤ ਆਪਣੀ ਮਤਲਬ ਮਦਦ ਕੀਤੀ।